ਜ਼ਮੀਨਾਂ ਅਸੀਂ ਪਿੱਛੇ ਛੱਡ ਕੇ ਆਏ ਜਾਂ ਕਿਸੇ ਨੂੰ ਵੇਚ ਕੇ ਆਏ, ਉਹ ਸੋ ਬੰਦਿਆਂ ਦਾ canada ਦੇ ਵਿੱਚ ਕਾਮਯਾਬ ਹੋਣਾ ਬਹੁਤ ਔਖਾ ਹੈ। ਉਹ ਚੰਗੇ ਪੈਸੇ ਬਣਾ ਵੀ ਸਕਦਾ, ਸੇਵ ਵੀ ਕਰ ਸਕਦਾ, ਘਰਾਂ ਨੂੰ ਵੀ ਭੇਜ ਸਕਦਾ। ਜੇ ਆਪਾਂ ਕੰਪੈਰੀਜ਼ਨ ਕਰਕੇ ਦੇਖੀਏ ਅੱਜ ਤੋਂ 10 ਸਾਲ ਪਹਿਲਾਂ ਦੀ, ਈਜ਼ੀਲੀ ਜਿਹੜਾ ਤੁਸੀਂ ਆਪਣਾ ਕਰਜ਼ ਲਾਹ ਸਕਦੇ ਹੋ। 12-12 ਘੰਟੇ ਦੀਆਂ ਸ਼ਿਫਟ ਲਾਉਂਦਾ, ਚੰਗੇ ਪੈਸੇ ਬਣ ਜਾਂਦੇ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਕਰਦਾ ਸਵਾਗਤ ਅੱਜ ਦੇ ਨਵੇਂ ਵਲੋਗ 'ਚ। ਤੇ ਅੱਜ ਦੇ ਵਲੋਗ ਦੀ ਜਿਹੜੀ ਟੌਪਿਕ ਹੈ ਜੀ, ਬਹੁਤ ਜ਼ਰੂਰੀ, ਮੈਨੂੰ ਲੱਗਦਾ 2024 ਵਿੱਚ ਇਹ ਵਲੋਗ ਦੀ ਜਿਹੜੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਟੌਪਿਕ ਕਰਦੇ ਹਾਂ ਜੀ ਸ਼ੁਰੂ ਕਿ canada 'ਚ ਜੇ ਆਪਾਂ ਆਉਂਦੇ ਹਾਂ ਜੀ, ਇੱਥੇ ਆ ਕੇ ਜਿਹੜਾ ਸਾਡਾ ਪਿੱਛੇ ਵਾਲਾ ਕਰਜ਼ ਹੋਊਗਾ 30, 35 ਲੱਖ, 40 ਲੱਖ ਦਾ ਆਪਾਂ ਜਿਹੜਾ ਲਿਆ ਹੋਊਗਾ, ਜਾਂ ਜ਼ਮੀਨਾਂ ਅਸੀਂ ਪਿੱਛੇ ਛੱਡ ਕੇ ਆਏ ਜਾਂ ਕਿਸੇ ਨੂੰ ਵੇਚ ਕੇ ਆਏ, ਉਹ ਆਪਾਂ ਦੁਬਾਰੇ ਲੈ ਸਕਾਂਗੇ ਜਾਂ ਕਰਜ਼ ਲਾਹ ਸਕਾਂਗੇ? ਜਿਹੜੀ ਮੁੱਕਦੀ ਗੱਲ ਹੈ ਕਰਜ਼ੇ ਦੀ, ਲੋਨ ਦੀ, ਉਹ ਉਤਰੇ ਜਾਂ ਨਹੀਂ ਉਤਰ ਸਕਦਾ। ਸੋ ਸਭ ਤੋਂ ਪਹਿਲਾਂ ਜੀ ਸਟਾਰਟ ਕਰਦੇ ਹਾਂ ਗੱਲ। ਜਦੋਂ ਆਪਾਂ canada ਆਉਂਦੇ ਜੀ, ਹਰ ਕਿਸੇ ਤੇ ਹੀ ਲੋਨ ਹੁੰਦਾ, ਕਿਸੇ ਕੋਲ ਵੀ ਮੈਨੂੰ ਲੱਗਦਾ ਜਿਹੜੇ ਮਿਡਲ ਕਲਾਸ ਵਾਲੇ ਆ, 30-40 ਲੱਖ ਰੁਪਇਆ ਕਿਸੇ ਦੇ ਘਰੇ ਨਹੀਂ ਹੁੰਦਾ। ਸੋ ਹਰ ਕਿਸੇ ਨੇ ਲੋਨ ਲਿਆ ਹੁੰਦਾ ਤੇ ਸਾਰਿਆਂ ਨੇ ਤਾਰਨ ਲਈ ਹੀ ਆਏ ਹੁੰਦੇ ਆ। ਤਾਰ ਕੇ ਕੁਝ ਬਣਾਉਣਾ ਵੀ ਹੁੰਦਾ, ਐ ਨਹੀਂ ਆ ਵੀ ਆਪਾਂ 30 ਲੱਖ ਤਾਰ ਦਿੱਤਾ ਤੇ ਉਹਦੇ ਬਾਅਦ ਕੁਝ ਅਸੀਂ ਕਰਨਾ ਨਹੀਂ। ਸੋ ਸਾਰਿਆਂ ਨੇ ਲੋਨ ਵੀ ਲਾਹਣੇ ਹੁੰਦੇ ਤੇ ਪਿੱਛੇ ਕੁਝ ਹੋਰ ਦੁਬਾਰਾ ਬਣਾਉਣਾ ਵੀ ਹੁੰਦਾ। ਜੇ ਇੱਥੇ ਆਏ, ਜੇ ਇਕੱਲਾ ਰੋਟੀ ਪਾਣੀ ਉਹ ਛਕਣ ਆਏ ਹੁੰਦੇ ਤਾਂ ਇੰਡੀਆ 'ਚ ਵੀ ਛਕ ਸਕਦੇ ਸੀ। ਸੋ ਗੱਲ ਕਰਦੇ ਹਾਂ ਜੀ ਸਟੂਡੈਂਟਸ ਤੇ। ਪਹਿਲੀ ਗੱਲ, ਜਦੋਂ ਜਿਹੜੇ ਸਟੂਡੈਂਟਸ ਵੀਜ਼ੇ ਤੇ ਆਉਂਦੇ ਆ, ਉਹ ਕਿਵੇਂ ਕਰਜ਼ਾ ਲਾਹ ਸਕਦੇ ਆ ਜਾਂ ਉਹ ਕਰਜ਼ਾ ਲਾਹ ਸਕਣਗੇ ਜਾਂ ਨਹੀਂ ਲਾਹ ਸਕਣਗੇ। ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਜੀ ਅੱਜ ਤੋਂ 10 ਸਾਲ ਪਹਿਲਾਂ ਦੀ, 2015 ਦੀ, ਜਦੋਂ ਮੇਰੇ ਕੁਝ ਰਿਸ਼ਤੇਦਾਰ ਇੱਥੇ ਆਏ ਸੀ, ਜਿਨ੍ਹਾਂ ਤੋਂ ਮੈਂ ਗੱਲਾਂ ਸੁਣੀਆਂ। ਉਦੋਂ ਐ ਹੁੰਦਾ ਸੀ ਜੀ 2015 ਦੇ ਵਿੱਚ, ਜਦੋਂ ਆਪਾਂ ਕਿਸੇ ਏਜੰਸੀ ਨੂੰ ਕਾਲ ਕਰਦੇ ਸੀ, ਸਾਨੂੰ ਰਾਈਟ ਅਵੇ ਜਿਹੜਾ ਕੰਮ ਮਿਲ ਜਾਂਦਾ ਸੀ। ਕੰਮ ਮਿਲਣ ਦੇ ਨਾਲ ਜਦੋਂ ਬੰਦਾ ਚਾਹੇ ਹਫ਼ਤੇ ਦੇ ਵਿੱਚ 4-5 ਦਿਨ ਵੀ ਦਿਹਾੜੀਆਂ ਲਾਉਂਦਾ, 12-12 ਘੰਟੇ ਦੀਆਂ ਸ਼ਿਫਟ ਲਾਉਂਦਾ, ਚੰਗੇ ਪੈਸੇ ਬਣ ਜਾਂਦੇ ਸੀ। ਪੈਸੇ ਬਣਨ ਤੋਂ ਬਾਅਦ ਜਿਹੜਾ ਕਿਰਾਇਆ ਰੈਂਟ ਹੁੰਦਾ ਸੀ 200-300 ਹੈ ਨਾ, 300, 350, 400 ਤੱਕ ਹੁੰਦਾ ਸੀ। ਉਹਦੇ ਬਾਅਦ ਗਰੋਸਰੀ ਆ ਜਿਹੜੀ ਕਹਿੰਦੇ ਵੀ ਮਹੀਨੇ ਦੀ ਜਿਹੜੀ 300 ਦੇ ਵਿੱਚ ਸਾਰਿਆਂ ਦੀ ਹੋ ਜਾਂਦੀ ਸੀ। ਬਟ ਜਿਹੜੀ ਹੁਣ ਗਰੋਸਰੀ ਹਜ਼ਾਰ ਹਜ਼ਾਰ ਡਾਲਰ ਤੱਕ ਹੁੰਦੀ ਹੈ ਜੇ ਆਪਾਂ ਚਾਰ ਪੰਜ ਜਣੇ ਰਹਿੰਦੇ ਹਾਂ, ਜਿੱਥੇ ਕਿ ਜਿਹੜੇ ਰੈਂਟ ਵੱਧ ਗਏ, ਰੈਂਟ ਵੀ 550, 600, 700 ਤੱਕ ਰੈਂਟ ਚੱਲ ਗਏ ਪਰ ਪਰਸਨ ਦੇ। ਸੋ ਇਹ ਚੀਜ਼ਾਂ ਦੇ ਕਾਰਨ ਜਿਹੜਾ ਹੁਣ ਮਹਿੰਗਾਈ ਵੱਧ ਗਈ। ਜੇ ਆਪਾਂ ਕੰਪੈਰੀਜ਼ਨ ਕਰਕੇ ਦੇਖੀਏ ਅੱਜ ਤੋਂ 10 ਸਾਲ ਪਹਿਲਾਂ ਦੀ ਜਾਂ 2015 ਦੀ ਜਾਂ 16 ਦੀ ਜਾਂ 17 ਦੀ ਗੱਲ ਕਰਕੇ ਦੇਖੀਏ, ਉਦੋਂ ਕੰਮ ਦੀ ਜਿਹੜੇ ਬਹੁਤ ਜ਼ਿਆਦਾ ਹੈਗੇ ਸੀ ਇੱਥੇ ਬੰਦੇ, ਜੇ ਕੰਮ ਲੱਭਣ ਜਾਣਾ ਨਹੀਂ ਪੈਂਦਾ ਸੀ, ਏਜੰਸੀਆਂ ਖੁਦ ਫੋਨ ਕਰਦੀਆਂ ਤੀਆਂ। ਪਰ ਹੁਣ ਕੀ ਹਾਲਾਤ ਹੋ ਗਏ ਜੀ, ਹੁਣ ਜਦੋਂ ਆਪਾਂ ਕਿਸੇ ਏਜੰਸੀ ਨੂੰ ਕਾਲ ਕਰਦੇ ਹਾਂ, ਪਹਿਲੀ ਗੱਲ ਤਾਂ ਏਜੰਸੀ ਸਾਡਾ ਫੋਨ ਨਹੀਂ ਚੱਕਦੀ, ਮੈਸੇਜ ਕਰਦੇ ਹਾਂ ਰਿਪਲਾਈ ਨਹੀਂ ਕਰਦੀ, ਤੇ ਵਿਜ਼ਿਟ ਕਰਦੇ ਹਾਂ ਤੇ ਉਹ ਕਹਿ ਜਾਂਦੇ ਰੈਜ਼ੂਮੇ ਦੇ ਜਾਓ ਤੇ ਆਪਾਂ ਤੁਹਾਨੂੰ ਦੱਸ ਦਾਂਗੇ। ਇਹਦਾ ਕਾਰਨ ਕੀ ਆ? ਕਿਉਂਕਿ ਸਟੂਡੈਂਟ ਬਹੁਤ ਜ਼ਿਆਦਾ ਵੱਧ ਗਏ। 2019, 20, 21, 22, 23, 19 20 ਵੀ ਆਪਾਂ ਛੱਡਦੇ ਹਾਂ, 21, 22, 23, 24, ਇਹ 4 ਸਾਲ ਦੇ ਵਿੱਚ ਇੰਨੇ ਕੁ ਜ਼ਿਆਦਾ ਸਟੂਡੈਂਟ ਆ ਗਏ ਕਿ ਕੰਮ ਇੱਥੇ ਬਹੁਤ ਜ਼ਿਆਦਾ ਘੱਟ ਗਿਆ। ਇੱਥੇ ਸਟੂਡੈਂਟ ਨੂੰ ਵੀ ਨਹੀਂ ਦੋਸ਼ ਦੇ ਸਕਦੇ, ਕਿਉਂਕਿ ਇੱਥੇ ਜਿਹੜੇ ਵੇਅਰ ਹਾਊਸ, ਏਜੰਸੀਆਂ ਜਾਂ ਫਿਰ ਕੋਈ ਵੀ ਡਿਵੈਲਪਮੈਂਟ ਹੋਈ ਨਹੀਂ, ਸਾਰੀ ਚੀਜ਼ਾਂ ਪੁਰਾਣੀਆਂ ਨੇ, ਮਾਤਰਾ ਵੱਧ ਗਈ, ਸਟੂਡੈਂਟ ਜ਼ਿਆਦਾ ਆ ਗਏ। ਸੋ ਇਹਨਾਂ ਕਾਰਨ ਨੂੰ ਅੱਛਾ ਇੱਕ ਗੱਲ ਦੇਖ ਕੇ ਮੈਂ ਕਹਿੰਦਾ ਹਾਂ, ਆਪਾਂ ਜਿਹੜਾ ਪਿੱਛੇ ਵਾਲਾ ਕਰਜ਼ ਲਾਹ ਸਕਦੇ ਜੇ ਸਾਨੂੰ ਪ੍ਰੋਪਰ ਕੰਮ ਮਿਲ ਗਿਆ, ਆਪਾਂ ਹਫ਼ਤੇ ਦੇ ਵਿੱਚ 5 ਦਿਨ ਕੰਮ ਜਾਣ ਲੱਗ ਪਏ ਜੀ। ਜੇਕਰ ਆਪਾਂ 3 ਤੋਂ 4000 ਡਾਲਰ ਮਹੀਨੇ ਦਾ ਇੱਥੇ ਕਮਾਉਂਦੇ ਆ, ਮਤਲਬ ਕਿ 2.5-3 ਲੱਖ ਇੰਡੀਆ ਦਾ ਲਗਾ ਸਕਦੇ ਆਪਾਂ। ਜੇ 1000 ਡਾਲਰ ਆਪਾਂ ਘਰਾਂ ਨੂੰ ਪਾਈਏ, 1000 ਵੀ ਛੱਡੋ, ਆਪਾਂ 600-700 ਡਾਲਰ ਵੀ ਘਰਾਂ ਨੂੰ ਪਾਉਂਦੇ ਹਾਂ, ਮਤਲਬ ਕਿ 50,000 60,000 ਡਾਲਰ ਆਪਾਂ ਘਰਾਂ ਨੂੰ ਪਾ ਦਿੱਤਾ। ਸੋ ਉਹਦੇ ਨਾਲ ਸਾਨੂੰ ਕੀ ਹੋਣਾ, ਫਾਇਦਾ ਹੋ ਜਾਣਾ ਜੀ, ਕਿਉਂਕਿ ਆਪਾਂ ਘਰੇ ਜੇ 50-50 ਹਜ਼ਾਰ ਵੀ ਪਾਈ ਗਏ, ਮਹੀਨੇ ਦਾ ਆਪਾਂ 7 ਜਾਂ 8 ਲੱਖ ਤੱਕ ਪਾ ਦਿਆਂਗੇ। ਬਟ ਜੇਕਰ ਜਿਹੜੇ ਹੁਣ ਦੇ ਹਾਲਾਤ ਨੇ, ਕੰਮ ਹੀ ਨਹੀਂ ਮਿਲਿਆ ਸਾਨੂੰ, ਕਿਉਂਕਿ ਅੱਜ ਕੱਲ੍ਹ ਹਰ ਕਿਸੇ ਨਾਲ ਹੁੰਦਾ। ਮੇਰੇ ਜ਼ਿਆਦਾ ਕੁਝ ਫੋਲੋਵਰਸ ਹੈ ਨਹੀਂ, 10,000 ਬੰਦਾ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਦਾ, ਉਹਨਾਂ ਵਿੱਚੋਂ ਮੈਨੂੰ 100-150 ਮੈਸੇਜ ਆਇਆ ਹੋਇਆ, ਜਿਨ੍ਹਾਂ 'ਤੇ ਮੇਰੇ ਤੋਂ ਰਿਪਲਾਈ ਤੱਕ ਨਹੀਂ ਕਰ ਹੋਏ। ਮੈਂ ਰਿਪਲਾਈ ਕਰਨ ਦੀ ਕੋਸ਼ਿਸ਼ ਕਰਦਾ ਡੇਲੀ, ਮੈਂ 50 ਤੋਂ 60 ਮੈਸੇਜ ਦਾ ਰਿਪਲਾਈ ਕਰਦਾ, ਬਟ ਫਿਰ ਵੀ ਰਿਪਲਾਈ ਨਹੀਂ ਹੋ ਰਹੇ। ਅਤੇ ਉਹ ਸਾਰੇ ਹੀ ਮੈਸੇਜ ਜਿੰਨੇ ਵੀ ਹੈਗੇ ਨੇ, ਉਹ ਕੰਮ ਦੇ ਰਿਲੇਟਡ ਆ ਕਿ ਸਾਨੂੰ ਕੰਮ ਲੱਭ ਦਿਓ, ਕੰਮ ਲਗਵਾ ਦਿਓ, ਕੰਮ ਦਵਾ ਦਿਓ, ਇੱਦਾਂ ਕਰਕੇ ਸਾਡੇ ਉੱਤੇ ਕਰਜ਼ ਆ, ਅਸੀਂ ਸੁਸਾਈਡ ਕਰਨ ਲੱਗੇ ਸੀ, ਡਿਪਰੈਸ਼ਨ 'ਚ ਹੈ। ਸੋ ਇਹਨਾਂ ਕਾਰਨਾਂ ਕਰਕੇ ਜਿਹੜਾ ਜੇ ਤਾਂ ਇੱਦਾਂ ਕੰਮ ਨਹੀਂ ਮਿਲਿਆ, ਫਿਰ ਜਿਹੜਾ ਉਹ ਕਰਜ਼ ਮੈਨੂੰ ਲੱਗਦਾ ਆਉਣ ਵਾਲੇ 5 ਸਾਲ ਤੱਕ ਨਹੀਂ ਲੱਗਣਾ। ਜੇ ਇੱਥੇ ਕੰਮ ਮਿਲ ਗਏ, 7-8 ਦਿਨ ਤੁਸੀਂ ਕੰਮ ਕਰ ਲਿਆ ਤੇ ਈਜ਼ੀਲੀ ਜਿਹੜਾ ਤੁਸੀਂ ਆਪਣਾ ਕਰਜ਼ ਲਾਹ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ ਜੀ ਕੈਟਾਗਰੀ ਦੀ। ਕੁਝ ਹੁੰਦੇ ਇੱਕ ਇੱਕ ਕੈਟਾਗਰੀ 'ਚ ਆਪਾਂ ਸਟੂਡੈਂਟ ਰੱਖਦੇ ਹਾਂ, ਉਹ ਜਿਹੜੇ ਪਿੱਛੋਂ ਮਿਹਨਤ ਕਰਕੇ, ਮਤਲਬ ਮਿਹਨਤ ਕੀਤੀ ਹੁੰਦੀ ਆ ਤੇ ਇੱਥੇ ਮਿਹਨਤ ਕਰਨ ਆਏ ਹੁੰਦੇ ਆ। ਦੂਜੇ ਹੁੰਦੇ ਆ ਐਸ਼ੀ ਪੱਠੇ ਵਾਲੇ। ਸਭ ਤੋਂ ਪਹਿਲਾਂ ਗੱਲ ਕਰਦੇ ਜੀ ਮਿਹਨਤ ਵਾਲੇ। ਜਿਹੜੇ ਸਟੂਡੈਂਟ ਨੇ ਮਿਹਨਤ ਕਰਨੀ ਆ ਜੀ, ਉਹਨੇ ਮਿਹਨਤ ਮੁਹਨਤ ਕਰਕੇ, ਖੱਜਲ ਖੁਆਰ ਹੋ ਕੇ, ਕਿਸੇ ਦੀ ਤਰਲੇ ਮਿੰਨਤਾਂ ਕਰਕੇ ਕੰਮ ਜਿਹੜਾ ਲੱਭ ਲੈਣਾ। ਕੰਮ ਜਦੋਂ ਉਹਨਾਂ ਨੂੰ ਮਿਲ ਗਿਆ ਜੀ, ਉਹਨਾਂ ਨੇ ਜਿਹੜੇ ਕੰਮ ਦੇ ਵਿੱਚ ਸੇਵਿੰਗ ਵੀ ਕਰ ਲੈਣੀ, ਬਹੁਤੇ ਫਾਲਤੂ ਖਰਚੇ ਨਹੀਂ ਕਰਨੇ। ਸੇਵਿੰਗ ਕਰਨੀ ਇੱਥੇ ਬਹੁਤ ਜ਼ਰੂਰੀ ਹੈ। ਜੇਕਰ ਆਪਾਂ ਇੱਕ ਮਹੀਨਾ ਕੰਮ ਨਹੀਂ ਕੀਤਾ, ਆਪਾਂ ਘੱਟੋ ਘੱਟ 3 ਮਹੀਨੇ ਪਿੱਛਾ ਪੈ ਜਾਂਗੇ। ਫਿਰ ਲੋਕਾਂ ਦੀਆਂ ਮਿੰਨਤਾਂ ਕਰਾਂਗੇ ਕਿ ਸਾਨੂੰ ਰੈਂਟ ਦੇ ਪੈਸੇ ਦੇ ਦਿਓ, ਸਾਨੂੰ ਗਰੋਸਰੀ ਨੂੰ ਪੈਸੇ ਦਿਓ, ਸਾਡੀ ਫੀਸ ਆ ਗਈ। ਇਹ ਚੀਜ਼ਾਂ ਦੇ ਇੱਥੇ ਹਾਲਾਤ ਹੈਗੇ ਨੇ ਜਿਹਦੇ ਪੂਰੀਆਂ ਨਹੀਂ ਕਰ ਸਕਦਾ ਕੋਈ ਵੀ ਬੰਦਾ। ਜੇਕਰ ਕੰਮ ਹੈਗਾ ਏ, 7 ਦਿਨ ਕੰਮ ਹੈ, ਜੇ ਕੋਈ ਮਿਹਨਤੀ ਨਿਆਣਾ ਹੈ ਨਾ, 5 ਦਿਨ ਕੰਮ ਵੀ ਕਰਦਾ, ਉਹ ਚੰਗੇ ਪੈਸੇ ਬਣਾ ਵੀ ਸਕਦਾ, ਸੇਵ ਵੀ ਕਰ ਸਕਦਾ, ਘਰਾਂ ਨੂੰ ਵੀ ਭੇਜ ਸਕਦਾ, ਕਰਜ਼ ਲਾਹ ਵੀ ਸਕਦਾ, ਜ਼ਮੀਨ ਜਿਹੜੀ ਵੇਚ ਕੇ ਆਇਆ ਉਹ ਦੁਬਾਰੇ ਦਵਾ ਸਕਦਾ ਅਤੇ ਨਵੀਂ ਜ਼ਮੀਨ ਲੈ ਵੀ ਸਕਦਾ। canada ਉਨਾ ਮਾੜਾ ਨਹੀਂ, ਪਰ ਜੇ ਕੰਮ ਮਿਲੇ ਤਾਂ, ਨਹੀਂ ਮਿਲੇ ਤੇ ਮਾੜਾ ਹੀ ਆ, ਕਿਉਂਕਿ 2-2 3-3 ਸਾਲ ਜੇ ਕੰਮ ਹੀ ਨਹੀਂ ਮਿਲਿਆ। ਕਿਉਂਕਿ ਅੱਜ ਦੇ ਜਿਹੜੇ ਹਾਲਾਤ ਨੇ, 8-8 9-9 ਮਹੀਨੇ ਵਾਲੇ ਤਾਂ ਸਟੂਡੈਂਟ ਮੈਂ ਦੇਖ ਚੁੱਕਿਆ, ਮੈਨੂੰ ਮੈਸੇਜ ਆਉਂਦੇ ਆ ਵੀ 8-9 ਮਹੀਨੇ ਹੋ ਗਏ ਕੰਮ ਨਹੀਂ ਮਿਲਿਆ। ਸੋ ਇਹ ਜਿਹੜੇ ਹਾਲਾਤ ਨੇ canada ਦੇ। ਸੋ ਜੇਕਰ ਕੰਮ ਮਿਲ ਗਿਆ ਫਿਰ ਤੇ ਕੋਈ ਚੱਕਰ ਨਹੀਂ, ਉਹ ਸਟੂਡੈਂਟ ਜਿਹੜਾ ਆਪਣਾ ਆਰਾਮ ਨਾਲ ਖਰਚਾ ਕੱਢ ਸਕਦਾ। ਹੁਣ ਗੱਲ ਕਰਦੇ ਹਾਂ ਉਹਨਾਂ ਸਟੂਡੈਂਟਸ ਦੀ ਜਿਹੜੇ ਪਿੱਛੋਂ ਥੋੜ੍ਹੇ ਜਿਹੀ ਐਸ਼ ਹੁੰਦੀ ਹੈ ਨਾ, ਗੱਡੀਆਂ 'ਚ ਘੁੰਮੇ ਹੁੰਦੇ ਆ, ਨਜ਼ਾਰੇ ਲਏ ਹੁੰਦੇ, ਇੱਥੇ ਆ ਕੇ ਵੀ ਉਹ ਇਹ ਚੀਜ਼ ਸੋਚ ਰੱਖਦੇ ਆ, ਆਪਾਂ ਆਉਂਦੇ ਸਾਰ ਹੀ ਨਾ ਡੋਜ਼ ਲੈ ਲਾਂਗੇ, ਚਾਰਜਰ ਇੱਦਾਂ ਦੀਆਂ ਗੱਡੀਆਂ ਨਾ, ਰੂਬੀਕੋਨ ਵਗੈਰਾ ਜੀਪਾਂ 'ਚ ਘੁੰਮਾਂਗੇ। ਉਹਨਾਂ ਲਈ ਕੀ ਹੁੰਦਾ ਜੀ, ਉਹਨਾਂ ਨੇ ਕੰਮ ਦਾ ਥੋੜ੍ਹਾ, ਜੇ ਕੰਮ ਮਿਲੇ ਵੀ ਕੰਮ ਪਹਿਲਾਂ ਕਰਨਾ ਨਹੀਂ, ਜੇ ਮਿਲ ਜੇ।
ਤੇ ਫਿਰ ਵੀ ਇੱਕ ਦਿਨ ਜਾ ਕੇ ਕਹਿਣਾ ਵੀ ਅੱਜ ਮੇਰੀ ਲੱਤ ਦੁਖਦੀ, ਅੱਜ ਮੇਰੀ ਬਾਂਹ ਦੁਖਦੀ। ਸੋ ਬੰਦਿਆਂ ਦਾ canada ਦੇ ਵਿੱਚ ਕਾਮਯਾਬ ਹੋਣਾ ਬਹੁਤ ਔਖਾ ਹੈ। ਮੈਂ ਹਰ ਕਿਸੇ ਨੂੰ ਨਹੀਂ ਕਹਿੰਦਾ, ਹੁਣ ਕਈ ਮੈਨੂੰ ਕਹਿਣਗੇ ਕਿ ਤੂੰ ਕਿੰਨਾ ਕੁ ਕੰਮ ਕਰਦਾ। ਇਹਨਾਂ ਨੇ ਨਾ ਇੱਕ ਦਿਨ ਜਾ ਕੇ ਕਹਿ ਦੇਣਾ ਵੀ ਦੂਜੇ ਦਿਨ ਸਾਡੀ ਲੱਤ ਦੁਖਦੀ ਅੱਜ ਪਿੱਠ ਦੁਖਦੀ। ਸੋ ਉਹਨਾਂ ਲਈ ਕਰਜ਼ ਲਾਹਣਾ ਬਹੁਤ ਔਖਾ ਹੈ। ਜਿਹੜੇ ਪਹਿਲੇ 2 ਤੇ 3 ਸਾਲ ਹੁੰਦੇ, ਉਹ ਹੱਡ ਤੋੜ ਕੇ ਮਿਹਨਤ ਕਰਨੀ ਪੈਣੀ, ਜਿੰਨੀ ਨੀਂਦ ਮਾਰ ਸਕਦੇ ਹੋ ਮਾਰਨੀ ਪੈਣੀ। ਹੁਣ ਇਹ ਹੋਵੇ ਤੁਸੀਂ 4 ਘੰਟੇ ਦੀ ਸ਼ਿਫਟ ਲਾ ਕੇ ਆਓ ਤੇ 12 ਘੰਟੇ ਤੁਸੀਂ ਸੁੱਤੇ ਪਏ ਨਾ ਉੱਠੋ ਵੀ ਅਸੀਂ ਤਾਂ ਜੀ ਅੱਜ ਸ਼ਿਫਟ ਲਾਈ ਵੀ। ਮੈਂ ਕਈ ਦੇਖਿਆ, ਇੱਦਾਂ ਦੇ ਸਟੂਡੈਂਟ ਦੇਖਿਆ, ਹਰ ਕੋਈ ਨਹੀਂ ਹੁੰਦਾ, ਬਥੇਰੇ ਜਣੇ ਇੱਥੇ ਆਏ ਜਿਨ੍ਹਾਂ ਨੇ ਕਰਜ਼ੇ ਵੀ ਲਾਹੇ ਹੋਣੇ, ਮਿਹਨਤ ਵੀ ਕਰਦੇ ਆ, ਬਥੇਰੇ ਕਰਦੇ, ਬਟ ਕਈ ਜਿਹੜੇ ਇੱਦਾਂ ਦੇ ਪਿੱਛੋਂ ਆ ਗਏ, ਆਪਾਂ ਕਹਿ ਦਿੰਦੇ ਆ ਵੀ ਆ 4 ਘੰਟੇ ਸ਼ਿਫਟ ਲਾ ਕੇ 12 ਘੰਟੇ ਉੱਠੇ ਨਾ ਜੀ, ਫਿਰ ਰੋਟੀ ਪਾਣੀ ਵੀ ਮੰਜੇ 'ਤੇ ਹੋਵੇ, ਉਹਨਾਂ ਦਾ ਜੀ ਇੱਥੇ ਕਰਜ਼ ਲਾਹਣਾ ਮੈਨੂੰ ਨਹੀਂ ਲੱਗਦਾ ਉਹ ਲਾਹ ਸਕਣਗੇ। 2-3 ਸਾਲ ਤੇ ਛੱਡੋ, ਆਉਣ ਵਾਲੇ 10 ਸਾਲ ਤੇ ਉਹਨਾਂ ਤੇ ਕਰਜ਼ ਨਹੀਂ ਉਤਰਨ ਜੇ ਇਹਨਾਂ ਦੀ ਲੱਤਾਂ ਪੈਰੇ ਦੁਖੀ ਗਈਆਂ। ਸੋ ਇਹ ਸਟੂਡੈਂਟ ਜਿਹੜੇ ਹੁਣ ਕਈ ਆਣਗੇ ਨਾ ਐਸ਼ੀ ਪਿੱਛੋਂ ਦਾ ਐਸ਼ ਐਨ ਨਜ਼ਾਰੇ ਲਏ ਹੁੰਦੇ, ਆ ਕੇ ਇੱਥੇ ਗੱਡੀ ਲੈ ਲੈਂਦੇ। ਗੱਡੀ ਲੈਣੀ ਕੋਈ ਮਾੜੀ ਗੱਲ ਨਹੀਂ, ਇੱਥੇ canada ਦੇ ਵਿੱਚ ਨੀਡ ਹੁੰਦੀ। ਜਦੋਂ ਸਟੂਡੈਂਟ ਹੈ, 8-9 ਮਹੀਨੇ ਤੁਸੀਂ ਕੰਮ ਦੱਬ ਕੇ ਕਰ ਲਿਆ ਨਾ, 3-4 ਹਜ਼ਾਰ ਡਾਲਰ ਸੇਵ ਆ, ਗੱਡੀ ਕੈਸ਼ 'ਤੇ ਚੱਕ ਲਓ, ਕੈਸ਼ ਚੱਕ ਲਓ, ਤੁਹਾਡਾ ਖਰਚਾ ਸਿਰਫ ਇੰਸ਼ੋਰੈਂਸ ਦਾ ਆਉਣਾ। ਇੰਸ਼ੋਰੈਂਸ ਦਊਂਗੇ ਸਿਰਫ 200-300 ਡਾਲਰ ਇੰਸ਼ੋਰੈਂਸ ਆ ਜੂਗੀ। ਜੇ ਤੁਸੀਂ ਗੱਡੀ ਲੈ ਲਈ, ਉਹ ਬਾਈ ਵੀਕਲੀ ਉਹਦੀ 250-250, 300-300 ਡਾਲਰ, 600 ਡਾਲਰ ਤਾਂ ਉਹਦੀ ਕਿਸ਼ਤ ਚੱਲ ਗਈ ਅਤੇ ਉਹ 300-400 ਡਾਲਰ ਉਹਦੇ 'ਚ ਤੁਸੀਂ ਆਪਣੇ ਇੰਸ਼ੋਰੈਂਸ ਕਰਵਾ ਲਈ, ਉੱਪਰ ਉਹਦਾ 500-600 ਦਾ ਮਹੀਨੇ ਦਾ ਖਰਚਾ, 1500 ਤੱਕ ਤਾਂ ਹੋਈ ਹੋਵੇ, ਕਮਾਈ ਤੁਹਾਨੂੰ 100 ਡਾਲਰ ਦੀ ਨਹੀਂ ਹੈਗੀ। ਸੋ ਉਹਨਾਂ ਨੇ ਕਰਜ਼ੇ ਕਿੱਥੇ ਲਾਹਣੇ, ਉਹ ਕਰਜ਼ ਨਹੀਂ ਲਾਹ ਸਕਦੇ। ਸੋ ਹੁਣ ਕਰਜ਼ ਉੱਦਾਂ ਵੀ ਪਹਿਲੇ ਤਾਂ ਹੁੰਦਾ 20-25 ਲੱਖ 'ਚ ਕਰਜ਼ ਹੋ ਜਾਂਦਾ, ਹੁਣ ਕਰਜ਼ ਵੀ 50, 40-45 ਲੱਖ ਦਾ ਲੈ ਕੇ ਆ ਹੋਣਾ। ਸੋ ਜੇ ਕਰਜ਼ ਲਾਹਣਾ ਏ ਤਾਂ ਇੱਥੇ ਆ ਕੇ ਇਹ ਚੀਜ਼ ਛੱਡ ਦਿਓ ਵੀ ਮੈਂ ਆਹ ਕੰਮ ਨਹੀਂ ਕਰਨਾ, ਮੈਂ ਉਹ ਕੰਮ ਨਹੀਂ ਕਰਨਾ, ਇੱਥੇ ਨਹੀਂ ਕਰਨਾ, ਦੂਰ ਹੈ, ਨੇੜੇ ਹੈ। ਦੇਖੋ, ਅੱਜ ਦੇ ਇਹ ਹਾਲਾਤ ਨੇ, ਇੱਥੇ ਕੰਮ ਨਹੀਂ ਮਿਲਦਾ। ਸੋ ਕੰਮ ਲੱਭਣ ਲਈ ਜਿੱਥੇ ਮਰਜ਼ੀ ਕੰਮ ਮਿਲ ਜੇ, ਚੁੱਪ ਕਰਕੇ ਚੱਲ ਜਿਆ ਕਰੋ। ਸੋ ਮੈਨੂੰ ਕਿਹੜੇ ਮੈਸੇਜ ਆਉਂਦੇ ਕਈ, ਬਈ ਉਹ ਕਿਹੜੀ ਏਜੰਸੀ 'ਚ ਹਾਇਰ ਹੋ ਗਿਆ, ਇਹ ਕਿਹੜਾ ਕੰਮ ਹੈ ਬਈ, ਵੀ ਮੈਨੂੰ ਕੰਮ ਦੱਸੂਗੇ ਕਿਹੜਾ। ਬਈ ਕੰਮ ਜਿਹੜਾ ਮਰਜ਼ੀ ਹੋਵੇ, ਜਾਂ ਕੰਮ ਹੀ ਕਰਨ ਆ ਗਏ। ਜਦੋਂ ਇੱਥੇ ਅਸੀਂ ਆਏ ਕੰਮ ਕਰਨਾ, ਚਾਹੇ ਉਹ ਗਟਰ ਸਾਫ਼ ਕਰਨਾ ਪੈ ਜੇ, ਚਾਹੇ ਭਾਂਡੇ ਮਾਂਜਣੇ ਪੈ ਜੇ, ਉਹ ਕਰਨਾ ਹੀ ਪੈਣਾ, ਕਿਉਂਕਿ ਸਾਡੇ ਕੋਲ ਕੋਈ ਸਕਿੱਲ ਨਹੀਂ ਹੈਗਾ। ਜੇ ਤਾਂ ਆਪਾਂ ਪਿੱਛੋਂ ਵੈਲ ਐਜੂਕੇਟਡ ਹੈਗੇ ਆ, ਆਪਾਂ ਨੂੰ ਕੋਈ ਹੁਨਰ ਹੈਗਾ, ਹੱਥ 'ਚ ਕੋਈ ਸਕਿੱਲ ਹੈਗਾ ਸਾਡੇ, ਉਸ ਟਾਈਪ ਦਾ ਆਪਾਂ ਕੰਮ ਲੱਭ ਸਕਦੇ ਹਾਂ। ਬਟ ਜਦ ਸਾਡੇ ਕੋਲ ਕੋਈ ਚੀਜ਼ ਹੈ ਹੀ ਨਹੀਂ ਪਿੱਛੋਂ, ਤਾਂ ਸਾਨੂੰ ਜਿਹੜਾ ਐਟ ਲਾਸਟ 'ਚ ਇਹੀ ਕੰਮ ਕਰਨੇ ਪੈਣੇ ਨੇ। ਜੇ ਆਪਾਂ ਲੇਬਰ ਵੀ 2-3 ਸਾਲ ਕਰ ਲਈਏ ਤਾਂ ਇੰਨੇ ਕੁ ਪੈਸੇ ਆਪਾਂ 20-25 ਲੱਖ ਘਰੇ ਮੋੜ ਸਕਦੇ ਹਾਂ, ਇੰਨਾ ਕੁ ਜੇ ਆਪਾਂ ਚੰਗੀ ਤਰ੍ਹਾਂ ਕੰਮ ਕਰੀਏ, ਜੇ ਥੋੜ੍ਹਾ ਜਿਹਾ ਆਪਣਾ ਹੱਥ ਘੁੱਟ ਕੇ ਚੱਲੀਏ। 2-3 ਸਾਲ ਹੱਥ ਘੁੱਟ ਲਏ, ਬਾਅਦ 'ਚੋਂ ਪਿੱਛੇ ਐਸ਼ ਹੀ ਕਰਨੀ ਸਾਰੀ ਜ਼ਿੰਦਗੀ, ਗੱਡੀਆਂ ਫਿਰ ਜਿਹੜੀਆਂ ਮਰਜ਼ੀਆਂ ਲੈ ਲਿਓ। ਸੋ ਜੇ ਕਰਜ਼ ਲਾਹਣਾ ਏ, ਇਹ ਸਟੂਡੈਂਟ ਜ਼ਰੂਰ ਲਾਹ ਸਕਦੇ। 2 ਸਾਲ ਦੇ ਵਿੱਚ ਕਰਜ਼ ਜ਼ਿਆਦਾ ਨਹੀਂ ਤਾਂ ਮੈਂ ਕਹਿੰਦਾ 10 ਕੁ 15 ਲੱਖ ਸਟੂਡੈਂਟ ਪਿੱਛੇ ਮੋੜ ਸਕਦਾ। ਗੱਲ ਸਾਰੀ ਕੰਮ ਦੀ, ਜੇ ਕੰਮ ਮਿਲ ਗਿਆ ਤਾਂ ਬੱਲੇ ਬੱਲੇ ਹੈ, ਜੇ ਨਹੀਂ ਤਾਂ ਫਿਰ ਵੀ ਥੱਲੇ ਥੱਲੇ ਹੈ। ਸੋ ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਇੰਡੀਆ ਤੇ ਇੱਕ ਸੈਟਅਪ ਮਾਈਂਡ ਇੱਦਾਂ ਦਾ ਰੱਖ ਕੇ ਆਇਆ ਕਰੋ ਵੀ ਉੱਥੇ ਜਾ ਕੇ ਕੁਛ ਮਰਜ਼ੀ ਹੋ ਜਾਏ, ਮਹੀਨੇ ਦੇ ਵਿੱਚ ਕੰਮ ਲੱਭ ਕੇ ਕੰਮ ਲੱਗਣਾ, ਚਾਹੇ ਮੈਨੂੰ ਸੱਤੇ ਦਿਨ ਕੰਮ ਕਰਨਾ ਪਵੇ, 7 ਦਿਨ ਵੀ ਕੰਮ ਕਰਾਂਗੇ। ਇਹ ਜਿਹੜੀਆਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖ ਕੇ ਆਈਏ। ਆਓ ਜੀ ਸੱਦ ਕੇ ਆਓ ਜੇਕਰ ਆਉਣਾ ਹੈ। ਤੇ ਇੱਕ ਹੋਰ ਜਿਹੜੀ ਮੈਂ ਗੱਲ ਕਹਿ ਦਿੰਦਾ ਵੀ ਜਿਨ੍ਹਾਂ ਦੇ ਕੋਲ ਇੰਡੀਆ ਦੇ ਵਿੱਚ ਕੰਮ ਕਾਰ ਵਧੀਆ ਹੈਗਾ, 50 ਤੋਂ 60,000 ਰੁਪਈਆ ਕਮਾ ਰਹੇ ਨੇ, ਉਹਨਾਂ ਨੂੰ ਇੱਥੇ ਆਉਣ ਦੀ ਕੋਈ ਜ਼ਰੂਰਤ ਨਹੀਂ ਹੈ। ਹੁਣ ਕਈ ਮੈਨੂੰ ਕਹਿਣਗੇ ਵੀ ਤੂੰ ਕਾਹਤੋਂ ਗਿਆ ਜੀ, ਅਸੀਂ ਤੇ ਆ ਗਏ ਬਈ। ਇਹ ਮੈਂ ਇਹ ਨਹੀਂ ਕਹਿੰਦਾ ਨਾ ਆਓ, ਜੀ ਸੱਦ ਕੇ ਆਓ ਜਿਨ੍ਹਾਂ ਨੇ ਆਉਣਾ। ਇੱਥੋਂ ਕਿਸੇ ਨੇ, ਮੈਂ ਬੜਾ ਤੁਹਾਨੂੰ ਕਹਿ ਦਿੱਤਾ ਵੀ ਤੁਸੀਂ ਨਾ ਆਓ ਤੇ ਤੁਸੀਂ ਰੁਕ ਜਾਣਾ, ਜਿਹਨੇ ਆਉਣਾ ਉਹਨੇ ਆਏ ਜਾਣਾ। ਇੱਕ ਸਹੀ ਚੰਗੀ ਸਲਾਹ, ਇੱਕ ਜਿਹੜੀ ਤੁਹਾਨੂੰ ਤੁਸੀਂ ਇਹ ਚੀਜ਼ਾਂ ਆ ਕੇ ਇੱਥੇ ਕਰ ਸਕਦੇ, ਉਹ ਮੇਰਾ ਫਰਜ਼ ਸੀ, ਉਹ ਮੈਂ ਦੱਸਿਆ ਦਿੱਤਾ। ਜੇਕਰ ਮੈਂ ਵੀਡੀਓ ਬਣਾਉਂਦਾ ਹੈ ਤਾਂ ਮੈਂ ਆਪਣੇ ਵੱਲੋਂ ਇਹੀ ਕੋਸ਼ਿਸ਼ ਕਰਦਾ ਕਿ ਇੱਥੇ ਦੀ ਸੱਚਾਈ ਤੁਹਾਨੂੰ ਦੱਸਾਂ, ਪ੍ਰੋਪਰ ਤੁਹਾਨੂੰ ਹਰ ਇੱਕ ਚੀਜ਼ ਦੱਸਾਂ ਜਿਹਦੇ ਨਾਲ ਤੁਸੀਂ ਆਪਣਾ ਕੰਮ ਕਾਰ ਕਰ ਸਕੋ, ਇੱਦਾਂ ਕੰਮ ਲੱਭ ਸਕੋ ਕਿਸੇ ਦੀ ਮਿੰਨਤ ਕਰਨ ਨਾਲੋਂ। ਜੇਕਰ ਮੇਰੀ ਤੁਸੀਂ ਇੰਸਟਾਗ੍ਰਾਮ 'ਤੇ ਜਾ ਕੇ ਚੈੱਕ ਕਰਿਓ, ਮੈਂ ਡੇਲੀ ਜ਼ਿਆਦਾ ਨਹੀਂ ਤੇ 20 ਤੋਂ 25 ਜਿਹੜੀਆਂ ਪੋਸਟਾਂ ਪਾਈਆਂ ਹੁੰਦੀਆਂ ਕੰਮ ਦੀਆਂ। ਸੋ ਕੰਮ ਦੀਆਂ ਮੈਂ ਆਪ ਬਣਾ ਕੇ ਤਾਂ ਪਾ ਨਹੀਂ ਰਿਹਾ, ਕਿਸੇ ਨਾ ਕਿਤੇ ਤਾਂ ਹਾਇਰ ਹੋ ਰਹੀ। ਹਾਇਰ ਇੱਕ ਦੋ ਹੀ ਬੰਦੇ ਹੁੰਦੇ ਹੁੰਦੇ, ਜ਼ਿਆਦਾ ਬੰਦੇ ਨੂੰ ਕੋਈ ਹਾਇਰ ਨਹੀਂ ਕਰਦਾ। ਕਿਤੇ ਹਾਇਰਿੰਗ ਜ਼ਿਆਦਾ, ਕਿਤੇ ਕਰੀਅਰ ਫੇਅਰ ਵਗੈਰਾ ਹੋ ਜੇ, ਉੱਥੇ ਹਾਇਰਿੰਗ ਚੱਲ ਜਾਂਦੀ ਹੈ, ਬਟ ਹਾਇਰ ਤੇ ਇੱਕ ਦੋ ਹੀ ਬੰਦੇ ਹੋਣੇ। ਸੋ ਜਿਹੜਾ ਪਹਿਲਾਂ ਦਾਅ ਲਾ ਜਾਂਦਾ ਉਹ ਹੋ ਜਾਂਦਾ। ਹੁਣ ਕਈ ਕੀ ਕਰਦੇ, ਉਹ ਦੇਖ ਕੇ ਮੈਨੂੰ ਮੈਸੇਜ ਕਰ ਦੇਣਗੇ ਕਿ ਬਈ ਕਿੱਥੇ ਆ ਜੋਬ ਹੈ ਨਾ, ਕੰਮ ਲਗਵਾ ਦਿਓ। ਉਹ ਮੈਨੂੰ ਕੋਈ ਵੀ ਮੈਸੇਜ ਕਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਉਹਨਾਂ ਦੇ ਦਿੱਤੇ ਗਏ ਨੰਬਰ 'ਤੇ ਮੈਸੇਜ ਫੋਨ ਕਰੋ, ਏਜੰਸੀਆਂ ਨੂੰ ਕਾਲ ਕਰੋ, ਮੈਸੇਜ ਕਰੋ। ਜੇਕਰ ਤੁਹਾਡੀ ਕਿਸਮਤ ਦੇ ਵਿੱਚ ਹੋਇਆ, ਜੇਕਰ ਤੁਸੀਂ ਯਤਨ ਥੋੜ੍ਹੀ ਜਿਹੀ ਸਟਰਗਲ ਕਰ ਰਹੇ ਹੋ ਕੰਮ ਲੱਭਣ 'ਚ, ਤੇ ਬਾਬਾ ਵੀ ਤੁਹਾਡੀ ਸੁਣੂਗਾ ਅਤੇ ਏਜੰਸੀ ਵਾਲੇ ਵੀ ਤੁਹਾਡੀ ਸੁਣੂਗੇ। ਜੇਕਰ ਤੁਸੀਂ ਹੁਣ ਉੱਠਣੇ ਰਾਤ 12 ਵਜੇ, 12 ਵਜੇ ਤੱਕ ਤਾਂ 15 ਬੰਦੇ ਹਾਇਰ ਹੋ ਜਾਂਦੇ ਅਤੇ ਤੁਹਾਨੂੰ ਕਿੱਥੇ ਰੱਖ ਲੈਣਾ ਕਿਸੇ ਨੇ। ਕਰਜ਼ ਲਾਹੁਣ ਲਈ ਤੜਕੇ ਉੱਠਿਆ ਕਰੋ, ਇੱਥੇ ਇੰਡੀਆ ਵਾਲਾ ਕੰਮ ਨਾ ਰੱਖਿਆ ਕਰੋ। ਰਾਤ ਨੂੰ ਟਾਈਮ ਨਾਲ ਸੌਂ ਗਏ, ਤੜਕੇ ਉੱਠ ਕੇ ਆਪਣੇ ਮੈਸੇਜ ਕਰਨੇ ਸ਼ੁਰੂ ਕਰ ਦਿੱਤੇ ਏਜੰਸੀਆਂ ਨੂੰ, ਕੰਮ ਮਿਲ ਗਿਆ, ਕਰਜ਼ ਤਾਂ ਠਾਹ ਕਰਕੇ ਉਤਰ ਜਾਣਾ। ਕਰਜ਼ ਲਾਹੁਣਾ ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਇਹ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖ ਕੇ ਆਇਓ ਅਤੇ ਥੋੜ੍ਹੇ ਜਿਹੇ ਕੈੜੇ ਹੋ ਕੇ ਆਇਓ ਵੀ ਆਪਾਂ ਜਾ ਕੇ ਉੱਥੇ ਜਿਹੜੀ ਮਰਜ਼ੀ ਹਾਲਾਤ ਹੋਣ ਆਪਾਂ ਫੇਸ ਕਰਾਂਗੇ ਪ੍ਰੋਬਲਮਾਂ ਨੂੰ, ਕਿਉਂਕਿ ਖਰਚੇ ਵੀ ਵੱਧ ਗਏ, ਥੋੜ੍ਹੇ ਜਿਹੇ ਪੈਸੇ ਕੋਲ ਵੀ ਹੋਣੇ ਚਾਹੀਦੇ, ਸੇਵਿੰਗ ਕਰਕੇ ਚੱਲੋ। ਜੇਕਰ ਇੱਥੇ ਕੋਈ ਸਟੂਡੈਂਟ ਸੇਵਿੰਗ ਕਰਕੇ ਚੱਲਦਾ ਏ, ਜੇ ਇਕੱਲਾ ਮੈਂ ਜਿਵੇਂ ਆਪਣੇ 'ਤੇ ਲਾ ਕੇ ਚੱਲਾਂ ਤੇ 3000 ਡਾਲਰ ਦੀ ਪਿੱਛੇ ਸੇਵਿੰਗ ਕਰਕੇ ਚੱਲੀਏ, ਕਿਉਂਕਿ ਜੇ ਇੱਕ ਦੋ ਮਹੀਨੇ ਕੰਮ ਛੁੱਟ ਗਿਆ, ਸਰਕਾਰੀ ਨੌਕਰੀ ਤੇ ਹੈ ਨਹੀਂ ਵੀ ਸਾਰੀ ਜ਼ਿੰਦਗੀ ਉੱਥੇ ਕੰਮ ਕਰੀ ਜਾਣਾ। ਜੇ ਅਗਲੇ ਨੇ ਕੱਢ ਦਿੱਤਾ, ਨਹੀਂ ਲੋੜ ਹੋਈ, ਤਾਂ 2-3 ਹਜ਼ਾਰ ਡਾਲਰ ਦੀ ਸੇਵਿੰਗ ਹੋਵੇ, ਪਿੱਛੇ ਰੈਂਟ ਗਰੋਸਰੀ ਖਰਚਾ ਕਰਨ ਨੂੰ ਆਪਾਂ ਰੱਖ ਸਕੀਏ। ਜੇ ਕੋਈ ਫੈਮਿਲੀ ਵਾਲਾ ਹੈ, ਉਹਨੂੰ ਤਾਂ ਘੱਟੋ ਘੱਟ 10,000 ਡਾਲਰ ਚਾਹੀਦਾ ਤਾਂ ਹੀ ਜਿਹੜਾ ਇੱਕ ਦੋ ਮਹੀਨੇ ਦਾ ਉਹਦਾ ਗੁਜ਼ਾਰਾ ਹੋਣਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖੀਏ, ਸੇਵਿੰਗ ਜ਼ਰੂਰ ਕਰੀਏ। ਜੇ 4000 ਕਮਾਦੇ, 500 ਸੇਵਿੰਗ ਖਾਤੇ 'ਚ ਪਾਇਆ ਕਰੋ, ਬਾਕੀ ਖਰਚੇ ਪਾਣੀ ਲਈ ਕੱਢਿਆ ਕਰੋ, ਘਰੇ ਭੇਜਣੇ ਘਰੇ ਭੇਜਿਆ ਕਰੋ। ਸੇਵਿੰਗ ਕਰਨੀ ਸਟਾਰਟ ਕਰਨੀ ਪੈਣੀ ਜੇ 24 'ਚ ਆਉਣਾ ਹੈ। ਘਰੇ ਵੀ ਪੈਸੇ ਮੁੜ ਜਾਣੇ, ਸੇਵਿੰਗ ਵੀ ਹੋ ਜਾਣੀ, ਸਾਰਾ ਕੁਝ ਹੋ ਜਾਣਾ, ਗੱਲ ਸਾਰੀ ਕੰਮ 'ਤੇ ਟਿਕ ਗਈ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਕਰ ਦਿਓ ਤੇ ਅਗਲੀ ਹੋਰ ਘੈਂਟ ਇੱਦਾਂ ਦੀ ਇਨਫੋਰਮੇਟਿਵ ਵੀਡੀਓ ਲੈ ਕੇ ਆਉਂਗਾ। ਚੈਨਲ ਨੂੰ subscribe ਕਰ ਲਿਓ ਜਿੰਨੇ ਵੀ ਨਵੇਂ ਦੇਖ ਰਹੇ ਹੋ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।